ਤੁਸੀਂ ਲਿਬਰਲ ਆਪਣੇ ਆਪ ਨੂੰ ਸਾਬਤ ਕਰ ਪਾਏ ਹੋ?
ਦੇਖੋ ਜੀ, ਜੇ ਮੇਰੇ 'ਚ ਕੁਝ ਮਾੜਾ ਮੋਟਾ ਕੁਝ ਤਾਂ ਚੰਗਾ ਹੋਊਗਾ ਕਿ ਮੈਂ ਲੋਕ ਸਭਾ ਦੇ ਵਿੱਚ ਇਹ ਹਿੱਕ ਠੋਕ ਕੇ ਕਹਿੰਦਾ ਸੀ ਕਿ ਜੇ ਜਿੱਤ ਗਿਆ ਤਾਂ ਮੈਂ ਮੰਨ ਜਾਊਂਗਾ। ਲੋਕ ਸਭਾ ਜਿੱਤੀ, ਮੇਰੇ ਸੈਗਮੈਂਟ ਭੁਲੱਥ ਤੋਂ ਅਸੀਂ ਜਿੱਤੇ ਆ। ਫਿਰ ਉਸ ਤੋਂ ਬਾਅਦ ਕਹਿੰਦੇ ਜੀ ਤੁੱਕਾ ਲੱਗ ਗਿਆ, ਚਲੋ ਠੀਕ ਹੈ। ਪੰਚਾਇਤੀ ਚੋਣਾਂ ਜਿੱਤ ਲਈਆਂ ਸਾਰੀਆਂ, ਸਭ ਤੋਂ ਵੱਧ ਪੰਚਾਇਤਾਂ ਮੇਰੀਆਂ ਆਮ ਆਦਮੀ ਪਾਰਟੀ ਦੀਆਂ। ਫਿਰ ਡੰਡੇ ਨਾਲ ਕਿੱਥੇ?
ਉਹ ਤਾਂ ਉਹ ਕਹਿੰਦੇ ਵੀ ਤੁਸੀਂ ਡੰਡੇ ਨਾਲ ਬਣਾ ਕੇ, ਕਹਿੰਦੇ ਕਹਿੰਦੇ ਕਹਿ ਕੇ ਆਏ ਸੀ ਨਵੀਂ ਪੋਲਿਟਿਕਸ ਕਰਨੀ ਹੈ, ਪਰ ਕਹਿੰਦੇ ਡਰਟੀ ਪੋਲਿਟਿਕਸ ਦਾ ਪਾਰਟ ਬਣ ਗਈ।
ਸਗੋਂ ਉਲਟਾ ਹੋ ਗਿਆ ਸੋਢੀ ਸਾਹਿਬ, ਸਾਡੇ ਥੋੜਾ ਜਿਹਾ ਸਾਡੇ ਉਲਟਾ ਹੋਇਆ, ਉਹ ਇਹਨਾਂ ਤੇ ਘੱਟ ਹੋਇਆ ਨੁਕਸਾਨ, ਸਾਡਾ ਹੋਇਆ। ਅਸੀਂ ਮਤਲਬ ਵਰਦੀਆਂ ਦੇ ਵਿੱਚ ਆਪਾਂ ਉਹ ਇਲੈਕਸ਼ਨ ਜਿੱਤੇ, ਮੈਨੂੰ ਪਤਾ ਮੈਂ ਕਿੱਦਾਂ ਉਹ ਮੈਨੇਜ ਕੀਤੇ, ਕਿੱਦਾਂ ਅਸੀਂ ਜਿੱਤੇ ਆ, ਕਿੰਨੀ ਮਿਹਨਤ ਕੀਤੀ। ਫਿਰ ਐਮ ਸੀ ਦੀਆਂ ਸਾਡੇ ਚਾਰ ਕਸਬੇ ਆ ਜੀ, ਉਹ ਚੋਂ ਦੋ ਵੱਡੀਆਂ ਜਿਹੜੀਆਂ ਨਗਰ ਪੰਚਾਇਤਾਂ ਉੱਥੇ ਪ੍ਰਧਾਨ ਆਮ ਆਦਮੀ ਪਾਰਟੀ ਦੇ ਆ। ਤੇ ਬੇਗੋਵਾਲ ਖਾਸ ਕਰਕੇ ਉੱਨੀ ਸੌ ਬਾਨਵੇਂ ਚ ਨਗਰ ਪੰਚਾਇਤ ਬਣੀ ਸੀ, ਕਦੀ ਵੀ ਅੱਜ ਤੱਕ ਰਿਕਾਰਡ ਆ ਅਕਾਲੀ ਦਲ ਤੋਂ ਛੁੱਟ ਕੋਈ ਨਵੀਂ ਬਣੀ ਨਹੀਂ ਪਾਰਟੀ ਉੱਥੇ, ਆਮ ਆਦਮੀ ਪਾਰਟੀ ਦਾ ਪ੍ਰਧਾਨ ਆ ਉੱਥੇ। ਭੁਲੱਥ ਦੇ ਵਿੱਚ ਦਸ ਬੰਦੇ ਤੇਰਾਂ ਚੋਂ ਆਮ ਆਦਮੀ ਪਾਰਟੀ ਦੇ। ਨਡਾਲਾ ਦੇ ਵਿੱਚ ਇਹ ਗੱਲ ਕਰਦੇ ਸੀ ਕਿ ਇਹ ਕਹਿੰਦੇ ਸਾਡਾ ਗੜ੍ਹ ਆ, ਨਡਾਲਾ ਦੇ ਵਿੱਚ ਕੁਝ ਕੰਮ ਕੀਤਾ ਹੋਊਗਾ ਤਾਂ ਹੀ ਜਿਹੜੇ ਆ ਗਿਆਰਾਂ ਚੋਂ ਪੰਜ ਸੀਟਾਂ ਸਾਨੂੰ ਮਿਲੀਆਂ।
ਇੱਕ ਗੱਲ ਦੱਸਿਓ, ਬੜਾ ਵੱਡਾ ਨੈਰੇਟਿਵ ਖੜਾ ਹੋਇਆ ਤੁਹਾਡੇ ਬਾਰੇ, ਕਹਿੰਦੇ ਪਾਵਰ ਹੀ ਹੈ ਨਹੀਂ ਆਮ ਆਦਮੀ ਪਾਰਟੀ ਦੇ ਐਮਐਲਏ ਦੇ ਪੱਲੇ ਹੀ ਕੱਖ ਨਹੀਂ, ਮੰਤਰੀਆਂ ਦੇ ਪੱਲੇ ਕੱਖ ਨਹੀਂ। ਤੁਹਾਡੇ ਕੋਲ ਪਾਵਰ ਹੈ? ਤੁਹਾਡੀ ਅਫਸਰ ਗੱਲ ਗੁੱਲ ਸੁਣਦੇ ਆ ਭੁਲੱਥ 'ਚ?
ਬਿਲਕੁਲ ਜੀ ਸੁਣਦੇ ਆ, ਪਰ ਗੱਲ ਕੰਸਰਨ ਇਹ ਆ ਕਿ ਪਾਵਰ ਇਸ ਚੀਜ਼ ਤੇ ਪ੍ਰੈਡੀਕੇਟ ਕਰਦੀ ਹੈ ਕਿ ਜੇ ਦੇਖੋ ਐਮਐਲਏ ਦਾ ਕੰਮ ਆ, ਜਿਹੜਾ ਕੰਮ ਮੈਂ ਕਰ ਰਿਹਾ, ਮੇਰੀ ਕੋਈ ਤਨਖਾਹ ਨਹੀਂ ਲੱਗੀ ਹੋਈ। ਮੈਂ ਜੇ ਬਿਨਾਂ ਕੁਝ ਹੁੰਦਿਆਂ ਹੋਇਆਂ ਜੇ ਇੱਕ ਸੌ ਪੈਂਹਠ ਕਰੋੜ ਤੁਹਾਨੂੰ ਗਿਣਾ ਰਿਹਾ ਤਾਂ ਅਠਵੰਜਾ ਉਹਦੇ 'ਚ ਹੋਰ ਐਡ ਹੋਣਾ ਨਡਾਲਾ ਸੁਭਾਨਪੁਰ ਦਾ, ਆਪਾਂ ਦੋ ਸੌ ਪਲੱਸ ਦੋ ਸੌ ਪੱਚੀ ਦੇ ਆਸ-ਪਾਸ ਜਾ ਲੱਗਣਾ। ਅਜੇ ਕੁਝ ਵੀ ਨਹੀਂਗਾ ਜੀ, ਮਤਲਬ ਕੋਈ ਕਿਸੇ ਤਰੀਕੇ ਦੀ ਕੋਈ ਇਲੈਕਸ਼ਨ ਲੜ ਕੇ ਜਾਂ ਮੈਂ ਉਹ ਕਰਕੇ ਕਰਾਂ, ਜੇ ਮੇਰੇ ਕੋਲ ਹੋਵੇ ਤਾਂ ਮੈਂ ਹੋਰ ਕੰਮ ਕਰਾ ਸਕਦਾ। ਬਸ ਫਰਕ ਤੇ ਪੈਂਦਾ ਜੀ, ਡੈਫੀਨਿਟਲੀ ਫਰਕ ਤਾਂ ਇਸ ਚੀਜ਼ ਦਾ ਪੈਂਦਾ ਹੈ।
ਤੁਹਾਡਿਆਂ ਦੀ ਬਹੁਤ ਗੱਲ ਚੱਲਦੀ ਹੈ, ਦੋ ਚੀਜ਼ਾਂ ਚੱਲ ਰਹੀਆਂ ਵੀ ਤੂੰ ਫਲਾਨਿਆਂ ਦਿੱਲੀ ਗਰੁੱਪ ਦਾ ਹੈ ਕਿ ਤੂੰ ਪੰਜਾਬ ਦਾ ਹੈ, ਜਾਂ ਇੱਕ ਆਪੋਜੀਸ਼ਨ ਇਹ ਬਹੁਤ ਵੱਡੀ ਗੱਲ ਇਲਜ਼ਾਮ ਲਾ ਰਹੀ ਹੈ, ਕਹਿੰਦੇ ਵੀ ਦਿੱਲੀ ਦੀ ਦਖਲਅੰਦਾਜ਼ੀ ਬਹੁਤ ਵੱਧ ਗਈ ਹੈ ਜੀ, ਦਿੱਲੀ ਨੇ ਕੰਟਰੋਲ ਕਰ ਲਿਆ ਜੀ। ਇਹ ਦਿੱਲੀ ਪੰਜਾਬ ਕਿਉਂ ਚੱਲ ਪਿਆ? ਇਹ ਤਾਂ ਰਵਾਇਤੀ ਪਾਰਟੀਆਂ 'ਚ ਹੁੰਦਾ ਸੀਗਾ, ਤੁਹਾਡੇ 'ਚ ਕਿਵੇਂ ਆ ਗਿਆ ਸਾਰਾ ਕੁਝ?
ਦੇਖੋ ਜੀ ਗੱਲ ਸੋਢੀ ਸਾਹਿਬ, ਇਹਨਾਂ ਕੋਲ ਨਾ ਹੁਣ ਮੁੱਦਾ ਕੋਈ ਹੋਰ ਹੈ ਨਹੀਂਗਾ, ਕਿਉਂਕਿ ਸਰਕਾਰ ਕੰਮ ਕਰੀ ਜਾ ਰਹੀ, ਔਨ ਗਰਾਊਂਡ ਕਰ ਰਹੀ। ਮੈਂ ਤੇ ਹੈਰਾਨ ਸੀ, ਆਹ ਲੁਧਿਆਣਾ ਇਲੈਕਸ਼ਨ ਸੀਗਾ, ਲੁਧਿਆਣੇ ਬਾਈ ਇਲੈਕਸ਼ਨ ਦੇ ਵਿੱਚ ਪਤਾ ਕੀ ਮੁੱਦਾ ਚੱਕਿਆ ਇਹਨਾਂ ਨੇ ਕਿ ਲੁਧਿਆਣੇ 'ਚ ਇੰਨਾ ਵਿਕਾਸ ਕਿਉਂ ਹੋ ਰਿਹਾ, ਲੁਧਿਆਣੇ 'ਚ ਹੀ ਕੰਮ ਕਿਉਂ ਹੋਣ ਲੱਗ ਪਏ। ਹੁਣ ਪਹਿਲੀ ਵਾਰੀ ਸੁਣਿਆ ਕਿ ਕੰਮ ਕਰਨ ਦੀ ਸ਼ਿਕਾਇਤ ਕਰ ਰਹੇ ਕਿ ਕੰਮ ਕਿਉਂ ਹੋ ਰਿਹਾ। ਸੋ ਕੰਮ ਹੋ ਇਹਨਾਂ ਕੋਲ ਉਸ ਪਾਸੇ ਤਾਂ ਕੋਈ ਇਹਨਾਂ ਕੋਲ ਜਵਾਬ ਨਹੀਂਗਾ। ਜਿੱਦਾਂ ਮੈਂ ਕਹਿੰਦਾ ਜੀ, ਨਡਾਲੇ ਦੇ ਵਿੱਚ ਜਿਹੜਾ ਸੀਵਰੇਜ ਸਿਸਟਮ ਆ, ਇਹ ਕੋਈ ਦੁਨੀਆ ਰਾਕੇਟ ਸਾਇੰਸ ਥੋੜਾ ਆ। ਉੱਥੇ ਵਸਦੇ ਲੋਕਾਂ ਨੇ ਉੱਥੇ ਜਿਹੜਾ ਉਹਦਾ ਸੀਵਰੇਜ ਦਾ ਪਾਣੀ ਕਿਤੇ ਤੇ ਜਾਣਾ, ਇਹਨਾਂ ਨੂੰ ਨਹੀਂ ਚੇਤਾ ਸੀਗਾ। ਤੇ ਨਾਲੇ ਸਭ ਤੋਂ ਵੱਡੀ ਗੱਲ, ਜਦੋਂ ਸੀਵਰੇਜ ਸਿਸਟਮ ਪੈਣਾ ਸਟਾਰਟ ਹੋਇਆ, ਜਦੋਂ ਉਹਦੀ ਇਨੌਗਰੇਸ਼ਨ ਹੋਣੀ ਸੀ, ਵਿਰੋਧ ਕਰਾਇਆ ਗਿਆ ਸਪੈਸ਼ਲੀ ਜਾਣਬੁੱਝ ਕੇ ਸਾਡਾ ਕਿ ਉਹ ਡੱਕਿਆ ਜਾਵੇ ਕੰਮ, ਕਿਉਂਕਿ ਇਹ ਨਾ ਕਰਾ ਜਾਵੇ। ਇਸੇ ਤਰੀਕੇ ਪੰਜਾਬ ਲੈਵਲ ਤੇ ਵੀ, ਸਟੇਟ ਲੈਵਲ ਤੇ ਵੀ ਇੱਕ ਨਾ ਇਨਸਿਕਿਉਰਿਟੀ ਇਹਨਾਂ ਦੀ। ਸੋ ਇਨਸਿਕਿਉਰਿਟੀ 'ਚ ਇੱਕ ਥਿਊਰੀ ਕੋਇਨ ਕੀਤੀ ਗਈ, ਇਹ ਤਾਂ ਇਹਨਾਂ ਦੀਆਂ ਪਾਰਟੀਆਂ ਦਾ ਵੀ ਦਿੱਲੀ ਬੇਸ ਹੀ ਆ। ਹੁਣ ਦਿੱਲੀ ਨੂੰ ਛੱਡ ਕੇ ਕੱਲ ਨੂੰ ਕੈਪੀਟਲ ਦੇਸ਼ ਦੀ ਤੁਸੀਂ ਬਣਾ ਦਿਓ, ਚੰਡੀਗੜ੍ਹ ਬਣਾ ਦਿਓ ਜਾਂ ਕੋਈ ਹੋਰ ਬਣਾ ਦਿਓ ਉਧਰ ਸਾਊਥ ਵਾਲੇ ਪਾਸੇ, ਤਾਂ ਫਿਰ ਉਹਦਾ ਉਹਦਾ ਚੱਲਣ ਲੱਗ ਪਊਗਾ।